ਇਸ ਰੋਡ ਦੀ ਹਾਲਤ ਦੇਖੋ ਤੁਸੀਂ, ਜਿਹੜੇ ਬੱਚੇ ਜਾਂ ਭੈਣਾਂ ਸਕੂਟਰਾਂ ਦਾ ਜਾਂ ਮੋਟਰਸਾਈਕਲਾਂ ਦੇ ਪਿੱਛੇ ਬੈਠਦੀਆਂ ਨੇ, ਸਾਰੀ ਡਿੱਗਦੀਆਂ ਨੇ। ਬਾਰਿਸ਼ਾਂ 'ਚ ਇੰਨਾ ਇੱਥੇ ਪਾਣੀ ਖੜਾ ਹੁੰਦਾ ਹੈ ਕਿ ਰੋਡ ਦਿਸਦੀ ਨਹੀਂ ਹੈ। ਬੱਸਾਂ ਦਾ, ਸਕੂਲ ਬੱਸਾਂ ਦਾ, ਟਰੱਕਾਂ ਦਾ ਹੈਵੀ ਟ੍ਰੈਫਿਕ ਹੈ। ਜੇ ਇਸ ਇੱਕ ਸਾਲ ਹੋ ਗਿਆ ਪੁਲ ਬੰਦ ਪਿਆ ਹੈ, ਕੋਈ ਕਿਸੇ ਨੇ ਰਿਪੇਅਰ ਨਹੀਂ ਕਰਾਈ ਹੈ। ਮੇਰੀ ਆਪ ਜੀ ਦੇ ਰਾਹੀਂ ਬੇਨਤੀ ਹੈ ਹੱਥ ਜੋੜ ਕੇ ਮੰਤਰੀ ਸਾਹਿਬ ਨੂੰ ਕਿ ਪਲੀਜ਼ ਇਸ ਦੇ ਵੱਲ ਧਿਆਨ ਦਿੱਤਾ ਜਾਵੇ। ਤੁਸੀਂ ਮੈਨੂੰ ਅਸ਼ੋਰੈਂਸ ਦਿਓ ਕਿ ਸਟੇਟ ਫੰਡਾਂ ਰਾਹੀਂ ਇਸ ਦੀ ਰਿਪੇਅਰ ਹੋਊਗੀ।
ਕੋਈ ਸਾਨੂੰ CRIF ਦੇ ਵਿੱਚ ਜਿਹੜੀ ਇਹਦੀ ਪਰਮਿਸ਼ਨ ਆ ਜਾਂ ਉਹ ਮਨਜ਼ੂਰੀ ਜਿਹੜੀ ਆ ਉਹ ਨਹੀਂ ਮਿਲਦੀ, ਤੇ ਅਸੀਂ ਸਟੇਟ ਗਵਰਨਮੈਂਟ ਵੱਲੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਇਸ ਦੀ ਸਟੇਟ ਫੰਡ ਦੇ ਵਿੱਚੋਂ ਰਿਪੇਅਰ ਕਰਵਾ ਦਿੱਤੀ ਜਾਵੇ।
ਇਹਨਾਂ ਨੇ 22-23 ਦੀ ਦਿੱਤੀ ਸੀ, 22-23 ਤਾਂ ਨਿਕਲ ਗਿਆ, ਮਤਲਬ ਉਹਦੀ ਪ੍ਰਪੋਜ਼ਲ ਤਾਂ ਕੈਂਸਲ ਹੋ ਗਈ। ਹੁਣ ਤੇ ਜਦ ਪਹਿਲਾਂ ਸਟੇਟ ਫੰਡਾਂ ਨਾਲ ਇਹਨਾਂ ਨੇ ਕੀਤੀ ਸੀ ਰਿਪੇਅਰ, ਹੁਣ ਕਿਉਂ ਨਹੀਂ ਕਰਾ ਸਕਦੇ? Why are they treating us like step children?
ਨਹੀਂ, ਠੀਕ ਹੈ।
Why?
ਮਹੱਤਵਪੂਰਨ ਨੇ, ਕਿਉਂਕਿ ਪਿਛਲੇ ਦਿਨੀ ਮੈਨੂੰ ਵੀ ਮੌਕਾ ਮਿਲਿਆ ਸੀ ਜਾਣ ਦਾ। ਰੱਤਰ ਛੱਤਰ ਪਿੰਡ ਹੈ ਬਿਲਕੁਲ ਕਰਤਾਰਪੁਰ ਸਾਹਿਬ ਦੇ ਕੋਲ ਹੀ, ਤੇ ਇਹ ਜ਼ਰੂਰੀ ਹੈ।
ਨੇ ਉਹ ਤੇ ਕਹਿ ਗਏ ਜੀ, ਬੈਠੋ ਤੁਸੀਂ।
ਧਾਲੀਵਾਲ ਸਾਹਿਬ ਦਾ ਵੀ ਏਰੀਆ। ਅਸੀਂ ਇਹ ਬੇਨਤੀ ਕਰਾਂਗੇ, ਇਹ ਅੰਮ੍ਰਿਤਸਰ ਸਾਹਿਬ ਨੂੰ ਤੇ ਕਰਤਾਰਪੁਰ ਸਾਹਿਬ ਨੂੰ ਜੋੜਦੀ ਸੜਕ, ਤੇ ਇਹਨੂੰ kindly
ਠੀਕ ਹੈ ਜੀ, thank you,
ਯੋਗ ਮੈਂਬਰ ਸਾਹਿਬ ਨੇ ਦੱਸਿਆ ਕਿ 2013 ਦੇ ਵਿੱਚ ਰਿਪੇਅਰ ਹੋਈ ਸੀਗੀ। ਸਰ, 2018 ਦੇ ਵਿੱਚ ਡਿਊ ਸੀਗੀ। 2018 ਦੇ ਵਿੱਚ ਕਿਹਦੀ ਜ਼ਿੰਮੇਵਾਰੀ ਬਣਦੀ ਸੀਗੀ ਉਹ ਸੜਕ ਬਣਾਉਣ ਦੀ? ਕੌਣ ਸੀਗਾ ਉਸ ਵੇਲੇ? ਸਰ, 18 ਦੇ ਵਿੱਚ ਇਹਨਾਂ ਬਣਾਉਣੀ ਸੀਗੀ, 18 ਚ ਨਹੀਂ ਬਣਾਈ, 19 ਚ ਨਹੀਂ ਬਣਾਈ, 20 ਚ ਨਹੀਂ ਬਣਾਈ, 21 ਚ ਨਹੀਂ ਬਣਾਈ, ਕਿ ਜੇਕਰ ਸਾਨੂੰ centre ਤੋਂ ਫੰਡ ਰਿਸੀਵ ਨਹੀਂ ਵੀ ਹੁੰਦੇ, ਅਸੀਂ ਫਿਰ ਵੀ ਸਟੇਟ ਫੰਡ ਦੇ ਵਿੱਚੋਂ ਕਰਵਾ ਦੇਵਾਂਗੇ।
very thank you,
ਹੁਣ ਸਰ ਕਾਹਦਾ ਰੌਲਾ ਹੈ ਜੀ?
thank you. ਥਾਣੇ ਤੇ ਜ਼ਰੂਰ ਆ ਜਾਓ।
ਜੋ ਤੁਹਾਡਾ ਹੁਕਮ ਹੋਏਗਾ ਜੀ, ਆਪ ਦਸਤਾਰ ਦਾ ਰੰਗ ਤੇ ਮੰਨਣਾ ਹੀ ਪੈਣਾ।
Thank you, thank you, thank you, thank you. Next question ਜੀ, ਸ਼੍ਰੀਮਤੀ Ganieve Kaur Majithia ਜੀ।
Speaker ਸਾਹਿਬ, 505।
ਸਰਦਾਰ ਹਰਭਜਨ ਸਿੰਘ ਮਾਨਯੋਗ ਲੋਕ ਨਿਰਮਾਣ ਮੰਤਰੀ ਪੰਜਾਬ ਜਵਾਬ ਦੇਣਗੇ
ਉਪਰੰਤ ਇਹ ਕੰਮ ਕਰਵਾਇਆ ਜਾਵੇਗਾ।
ਜੀ।
ਸਪੀਕਰ ਸਾਹਿਬ,
ਸ਼੍ਰੀਮਤੀ ਗਨੀਵ ਜੀ। ਜੀ
ਸਪੀਕਰ ਸਾਹਿਬ, ਮੈਂ ਮਾਨਯੋਗ ਮੰਤਰੀ ਸਾਹਿਬ ਵੱਲੋਂ ਉਹਨਾਂ ਨੇ ਆਪ ਇਹ ਮੰਨਿਆ ਹੈ ਕਿ ਰੋਡ ਦੀ ਹਾਲਤ ਬਹੁਤ ਖਸਤਾ ਹੈ, ਤੇ ਮੈਂ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੀ ਹਾਂ ਕਿ ਇਹ ਸੜਕ ਇੱਕ ਮੇਜਰ ਡਿਸਟ੍ਰਿਕਟ ਰੋਡ ਹੈ ਤੇ ਇਸ ਦੀ ਰਿਪੇਅਰ 2013-14 ਵਿੱਚ ਹੋਈ ਸੀ, ਜਿਹੜੀ ਸਟੇਟ ਫੰਡਾਂ ਨਾਲ ਹੋਈ ਸੀ, ਤੇ ਇਹਦੀ ਰਿਪੇਅਰ ਹਰ 5 ਸਾਲ ਬਾਅਦ ਹੋਣੀ ਚਾਹੀਦੀ ਸੀਗੀ, ਤੇ ਜਿਹੜੀ 2018-19 ਵਿੱਚ ਹੋਣੀ ਸੀ, ਤੇ ਅੱਜ ਤਾਈਂ ਇਹਦੀ ਰਿਪੇਅਰ ਨਹੀਂ ਹੋਈ ਹੈ। 10 ਸਾਲ ਹੋ ਚੁੱਕੇ ਨੇ।
ਹੁਣ ਇਹਦੀ ਰਿਪੇਅਰ ਓਵਰ ਡਿਊ ਹੈ ਤੇ ਇਹਦੀ ਰਿਪੇਅਰ ਹੁਣ ਪਹਿਲੇ ਤਾਂ ਇਹਦੀ ਰਿਪੇਅਰ ਜਦ ਸਟੇਟ ਫੰਡਾਂ ਨਾਲ ਹੋਈ ਸੀ, ਫਿਰ ਇਹਨੂੰ 22-23 ਦੌਰਾਨ CRIF ਰਾਹੀਂ ਪ੍ਰਪੋਜ਼ਲ ਭੇਜਣ ਦੀ ਲੋੜ ਹੀ ਨਹੀਂ ਸੀ ਤੇ ਹੁਣ ਵੀ ਇਸ ਸੜਕ ਦੀ ਰਿਪੇਅਰ ਸਟੇਟ ਫੰਡਾਂ ਨਾਲ ਹੀ ਹੋਣੀ ਚਾਹੀਦੀ ਹੈ। ਤੇ ਮੇਰੀ ਰਿਕੁਐਸਟ ਹੈ ਕਿ ਸਟੇਟ ਫੰਡਾਂ ਰਾਹੀਂ ਪਹਿਲ ਦੇ ਆਧਾਰ ਤੇ ਇਸ ਰੋਡ ਦੀ ਰਿਪੇਅਰ ਕੀਤੀ ਜਾਵੇ।
ਕੀ ਤੁਸੀਂ ਸਟੇਟ ਫੰਡ ਰਾਹੀਂ ਇਸ ਰੋਡ ਦੀ ਰਿਪੇਅਰ ਕਰੋਗੇ, ਮੰਤਰੀ ਜੀ?
ਮਾਨਯੋਗ ਸਪੀਕਰ ਸਾਹਿਬ, ਇਹ ਗੱਲ ਠੀਕ ਹੈ ਕਿ ਇਹ MDR road number 64 ਹੈ। ਐਕਚੁਅਲੀ ਇਸ ਸੜਕ ਦੇ ਚਾਰ ਹਿੱਸੇ ਹਨ। ਜੇ ਪਹਿਲਾ ਹਿੱਸਾ ਦੇਖੀਏ ਤੇ 6.80 ਇਹ ਠੀਕ ਹੈ। 6 ਤੋਂ 80 ਤੱਕ, 6 ਤੋਂ 17 ਤੱਕ ਅਸੀਂ ਸਟੇਟ ਫੰਡਾਂ ਦੇ ਨਾਲ ਹੀ ਇਹਦੀ ਸਰ ਰਿਪੇਅਰ ਕਰਵਾ ਰਹੇ ਹਾਂ ਔਰ ਉਹਦੇ ਵਾਸਤੇ ਅਸੀਂ ਲੋੜੀਂਦੇ ਫੰਡ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ, ਟੈਂਡਰ ਵੀ ਲੱਗ ਗਿਆ ਹੈ, ਇਹ ਕੰਮ ਜਲਦੀ ਸ਼ੁਰੂ ਹੋ ਜਾਏਗਾ। 17 ਤੋਂ ਲੈ ਕੇ ਤੇ 31 ਤੱਕ ਇਹ ਜਿਹੜੀ ਰੋਡ ਆ, ਇਹ ਸਰ ਜ਼ਿਆਦਾ ਖਰਾਬ ਆ ਔਰ ਇਹਦੇ ਵਾਸਤੇ ਅਸੀਂ CRIF ਨੂੰ, CRIF ਦੇ ਵਿੱਚ ਲਿਖਿਆ ਹੋਇਆ, ਅਸੀਂ ਦਸੰਬਰ 2022 ਦੇ ਵਿੱਚ ਇਹ ਤਜਵੀਜ਼ ਭਾਰਤ ਸਰਕਾਰ ਨੂੰ ਭੇਜ ਦਿੱਤੀ ਸੀਗੀ 13 ਕਰੋੜ 10 ਲੱਖ ਰੁਪਏ ਦਾ ਤਖਮੀਨਾ ਤਿਆਰ ਕਰਕੇ। ਸਾਨੂੰ ਪੂਰਨ ਆਸ ਆ ਕਿ ਇਹਦੀ ਮਨਜ਼ੂਰੀ ਜਿਹੜੀ ਆ ਉਹ 31/3/2023 ਤੱਕ ਮਿਲ ਜਾਏਗੀ। ਉਦੋਂ ਜਦੋਂ ਵੀ ਇਹਦੀ ਮਨਜ਼ੂਰੀ ਮਿਲਦੀ ਆ, ਉਸ ਤੋਂ ਇੱਕ ਸਾਲ ਦੇ ਵਿੱਚ ਇਹ ਸੜਕ ਕੰਪਲੀਟ ਕਰ ਦਿੱਤੀ ਜਾਵੇਗੀ।
Thank you. Ganieve ji.
Speaker ਸਾਹਿਬ, ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹਾਂਗੀ ਕਿ ਇਹ ਰੋਡ ਜਿਹੜੀ ਹੈਗੀ, ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਵਾਇਆ ਫਤਿਹਗੜ੍ਹ ਚੂੜੀਆਂ ਸ਼੍ਰੀ ਡੇਰਾ ਬਾਬਾ ਨਾਨਕ ਸਾਹਿਬ ਨੂੰ ਜੋੜਦੀ ਹੈ ਤੇ ਬਹੁਤ ਸਾਰੇ ਸ਼ਰਧਾਲੂਆਂ ਦਾ ਇਸ ਰੋਡ ਤੇ ਉਹਨਾਂ ਦੀ ਆਵਾਜਾਈ ਹੈ ਤੇ they are basically two major religious destinations ਤੇ ਇਸ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਤੇ ਬਹੁਤ ਸਾਰੇ ਰੋਜ਼ ਐਕਸੀਡੈਂਟ ਹੁੰਦੇ ਨੇ। It is a death trap. ਤੇ ਜਿਹੜੀ ਇਸ ਰੋਡ ਦੀ ਹਾਲਤ ਹੈ, ਮੈਂ ਤੁਹਾਨੂੰ ਦਿਖਾਵਾਂ। ਇਸ ਰੋਡ ਦੀ ਹਾਲਤ ਦੇਖੋ ਤੁਸੀਂ। ਜਿਹੜੇ ਬੱਚੇ ਜਾਂ ਭੈਣਾਂ ਸਕੂਟਰਾਂ ਦਾ ਜਾਂ ਮੋਟਰਸਾਈਕਲਾਂ ਦੇ ਪਿੱਛੇ ਬੈਠਦੀਆਂ ਨੇ, ਸਾਰੀ ਡਿੱਗਦੀਆਂ ਨੇ। ਬਾਰਿਸ਼ਾਂ 'ਚ ਇੰਨਾ ਇੱਥੇ ਪਾਣੀ ਖੜਾ ਹੁੰਦਾ ਹੈ ਕਿ ਰੋਡ ਦਿਸਦੀ ਨਹੀਂ ਹੈ ਤੇ 10 ਸਾਲ ਹੋ ਗਏ ਹੈ, ਇਹਦੀ ਮੁਰੰਮਤ ਨਹੀਂ ਹੋਈ ਹੈ।
ਤੁਸੀਂ ਇਹਨੂੰ ਦੇਖੋ, ਜੇ ਸਟੇਟ ਫੰਡਾਂ ਨਾਲ ਇਹਦੀ ਪਹਿਲਾਂ ਮੁਰੰਮਤ ਹੋਈ ਹੈ ਤਾਂ ਹੁਣ ਕਿਉਂ ਨਹੀਂ ਹੋ ਸਕਦੀ? ਮਤਲਬ 10 ਸਾਲ ਤੁਸੀਂ ਇਹਨੂੰ ਦੇਖੋਗੇ ਹੀ ਨਹੀਂ। ਤੇ ਆ ਅਜੈਬ ਵਾਲੀ ਦਾ ਪੁਲ ਹੈ, 2 ਕਿਲੋਮੀਟਰ ਦਾ ਪੁਲ, ਲੋਕਾਂ ਨੂੰ 10-12 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਹੈ। ਬੱਸਾਂ ਦਾ, ਸਕੂਲ ਬੱਸਾਂ ਦਾ, ਟਰੱਕਾਂ ਦਾ ਹੈਵੀ ਟ੍ਰੈਫਿਕ ਹੈ। ਜੇ ਇਸ ਇੱਕ ਸਾਲ ਹੋ ਗਿਆ ਇਹ ਪੁਲ ਬੰਦ ਪਿਆ ਹੈ, ਕੋਈ ਕਿਸੇ ਨੇ ਰਿਪੇਅਰ ਨਹੀਂ ਕਰਾਈ ਹੈ। ਮੇਰੀ ਆਪ ਜੀ ਦੇ ਰਾਹੀਂ ਬੇਨਤੀ ਹੈ ਹੱਥ ਜੋੜ ਕੇ ਮੰਤਰੀ ਸਾਹਿਬ ਨੂੰ ਕਿ ਪਲੀਜ਼ ਇਸ ਦੇ ਵੱਲ ਧਿਆਨ ਦਿੱਤਾ ਜਾਵੇ। ਤੁਸੀਂ ਮੈਨੂੰ ਅਸ਼ੋਰੈਂਸ ਦਿਓ ਕਿ ਸਟੇਟ ਫੰਡਾਂ ਰਾਹੀਂ ਇਸ ਦੀ ਰਿਪੇਅਰ ਹੋਊਗੀ ਤੇ ਟਾਈਮ ਬਾਉਂਡ ਤੁਸੀਂ ਇਹਨੂੰ ਕਰੋ ਤੇ ਇਹਦੀ ਰਿਪੇਅਰ ਕਰਾਓ ਪਲੀਜ਼।
ਕੀ ਤੁਸੀਂ ਇਹ ਸੜਕ ਨੂੰ ਜਲਦੀ ਰਿਪੇਅਰ ਕਰਾਓਗੇ?
18 ਦੇ ਵਿੱਚ ਡਿਊ ਸੀ, ਜੋ ਕਿ ਨਾ 18, 19, 20, 21 ਕਿਸੇ ਦਿਨ, ਕਿਸੇ ਸਾਲ ਦੇ ਵਿੱਚ ਵੀ ਇਹਦੀ ਰਿਪੇਅਰ ਨਹੀਂ ਕਰਵਾਈ ਗਈ। ਪਰ ਫਿਰ ਵੀ ਅਸੀਂ ਸਟੇਟ ਫੰਡ ਦੇ ਵਿੱਚੋਂ ਫੰਡਸ ਅਲਾਟ ਕਰਕੇ ਇਸ ਦੀ ਰਿਪੇਅਰ 6 ਕਿਲੋਮੀਟਰ ਤੋਂ ਲੈ ਕੇ 17 ਕਿਲੋਮੀਟਰ ਤੱਕ ਸ਼ੁਰੂ ਕਰਵਾ ਦਿੱਤੀ ਹੈ। ਬਾਕੀ ਜੋ ਸੜਕ ਜਿਹੜੀਆਂ ਪਿਕਚਰਸ ਮਾਨਯੋਗ ਮੈਂਬਰ ਸਾਹਿਬ ਨੇ ਦਿਖਾਈਆਂ ਨੇ, ਉਹਦੇ ਵਿੱਚ 17 ਤੋਂ ਲੈ ਕੇ ਇਹ ਸੜਕ ਸਰ ਪੂਰੀ ਜਿਹੜੀ ਆ 31.28 ਕਿਲੋਮੀਟਰ ਆ ਔਰ 17 ਤੋਂ ਲੈ ਕੇ 31 ਤੱਕ ਦੀ ਜਿਹੜੀ ਅਸੀਂ ਤਖਮੀਨਾ ਜਿਹੜਾ ਆ ਉਹ ਤਿਆਰ ਹੋ ਚੁੱਕਾ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਅਸੀਂ ਭੇਜ ਚੁੱਕੇ ਹਾਂ ਔਰ ਸਾਨੂੰ ਪੂਰਨ ਉਮੀਦ ਆ ਕਿ ਇਹ 31/3/23 ਤੱਕ ਇਹਦੀ ਪ੍ਰਵਾਨਗੀ ਐਸੇ ਹੀ ਫਾਈਨੈਂਸ਼ੀਅਲ ਈਅਰ ਦੇ ਵਿੱਚ ਮਿਲ ਜਾਏਗੀ। ਜੇ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜੇ ਇਹਦੀ 31/3/23 ਤੱਕ ਕਿਸੇ ਕਾਰਨ ਕਰਕੇ ਕੋਈ ਸਾਨੂੰ CRIF ਦੇ ਵਿੱਚ ਜਿਹੜੀ ਇਹਦੀ ਪਰਮਿਸ਼ਨ ਆ ਜਾਂ ਉਹ ਮਨਜ਼ੂਰੀ ਜਿਹੜੀ ਆ ਉਹ ਨਹੀਂ ਮਿਲਦੀ, ਤੇ ਅਸੀਂ ਸਟੇਟ ਗਵਰਨਮੈਂਟ ਵੱਲੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਇਸ ਦੀ ਸਟੇਟ ਫੰਡ ਦੇ ਵਿੱਚੋਂ ਰਿਪੇਅਰ ਕਰਵਾ ਦਿੱਤੀ ਜਾਵੇ।
Thank you. Ganieve ਜੀ, ਦੋ ਹੁੰਦੀਆਂ ਜਿਹੜੀਆਂ ਸਪਲੀਮੈਂਟਰੀ, ਤੁਸੀਂ ਚਲੋ ਗਨੀਵ ਜੀ, ਗਨੀਵ ਜੀ, ਜੀ।
ਪ੍ਰਪੋਜ਼ਲ ਇਹਨਾਂ ਨੇ 22-23 ਦੀ ਦਿੱਤੀ ਸੀ, 22-23 ਤਾਂ ਨਿਕਲ ਗਿਆ, ਮਤਲਬ ਉਹਦੀ ਪ੍ਰਪੋਜ਼ਲ ਤਾਂ ਕੈਂਸਲ ਹੋ ਗਈ ਹੁਣ। ਤੇ ਜਦ ਪਹਿਲਾਂ ਸਟੇਟ ਫੰਡਾਂ ਨਾਲ ਇਹਨਾਂ ਨੇ ਕੀਤੀ ਸੀ ਰਿਪੇਅਰ, ਹੁਣ ਕਿਉਂ ਨਹੀਂ ਕਰਾ?
ਦੀ ਸੀਗੀ ਉਹ ਸੜਕ ਬਣਾਉਣ ਦੀ, ਕੌਣ ਸੀਗਾ ਉਸ ਵੇਲੇ ਸਰ? 18 ਦੇ ਵਿੱਚ ਇਹਨਾਂ ਬਣਾਉਣੀ ਸੀਗੀ, 18 ਚ ਨਹੀਂ ਬਣਾਈ, 19 ਚ ਨਹੀਂ ਬਣਾਈ, 20 ਚ ਨਹੀਂ ਬਣਾਈ, 21 ਚ ਨਹੀਂ ਬਣਾਈ। ਸਰ, ਅਸੀਂ ਆਉਂਦਿਆਂ ਹੀ 23 22 ਦੇ ਵਿੱਚ ਅਸੀਂ ਪ੍ਰਪੋਜ਼ਲ ਵੀ ਭੇਜ ਦਿੱਤੀ। ਸਰ, ਅਸੀਂ ਮੈਂਬਰ ਸਾਹਿਬ ਨੂੰ ਭਰੋਸਾ ਵੀ ਦੇ ਦਿੱਤਾ ਕਿ ਜੇਕਰ ਸਾਨੂੰ centre ਤੋਂ ਫੰਡ ਰਿਸੀਵ ਨਹੀਂ ਵੀ ਹੁੰਦੇ, ਅਸੀਂ ਫਿਰ ਵੀ ਸਟੇਟ ਫੰਡ ਦੇ ਵਿੱਚੋਂ ਕਰਵਾ ਦੇਵਾਂਗੇ।
Very thank you,
ਹੁਣ ਸਰ ਕਾਹਦਾ ਰੌਲਾ ਹੈ ਜੀ?
thank you. ਕੋਈ ਰੌਲਾ ਨਹੀਂ, ਤਾਈਓ ਤਾਂ ਮੈਂ ਮੰਗ ਲਿਆ ਤੁਹਾਡੇ ਤੋਂ। ਮੈਂ ਕਿਹਾ ਦਿਆਲ ਹੋਏ ਆ, ਹੁਣ ਮੇਰੇ ਪਿੰਡ ਵਾਲੇ ਵੀ ਬਣਾ ਦੇਣਗੇ ਬਾਈਪਾਸ ਤੋਂ ਜਿਹੜੀ ਜਾਂਦੀ ਹੈ। Thank you Bajwa ਸਾਹਿਬ, ਅੱਗੇ ਚੱਲੀਏ, ਅੱਗੇ ਚੱਲੀਏ ਜੀ। ਹੁਣ ਤਾਂ ਉਹਨਾਂ ਨੇ ਕਹਿ ਬਣਾ ਦੇਣੀ। ਠੀਕ ਠੀਕ, ਬੈਠੋ।
ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ।
ਸਰ, ਸਵਾਲ ਨੰਬਰ 650 ਜੀ।
ਇਹਨਾਂ ਦੇ ਸਵਾਲ ਦਾ ਜਵਾਬ ਬਹੁਤ ਵਧੀਆ ਤਰੀਕੇ ਨਾਲ ਦੇਣਾ ਸ਼੍ਰੀ ਗੁਰਮੀਤ ਸਿੰਘ ਮੀਤ ਹੇਅਰ ਜੀ।